ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਸਾਡੇ ਮਨ 'ਚ ਇਹ ਸਵਾਲ ਪੈਦਾ ਹੁੰਦਾ ਹੈ ਕਿ ਸਿੱਖ ਨੇ Nittnem ਦੀਆਂ ਬਾਣੀਆਂ ਕਿੰਨੀਆਂ ਪੜ੍ਹਨੀਆਂ ਨੇ ਜਾਂ Nittnem ਸਿੱਖ ਦਾ ਕਿਹੜਾ, ਕਿਹੜੀਆਂ ਬਾਣੀਆਂ ਨੇ ਜਿਹੜੀਆਂ ਸਵੇਰੇ ਸ਼ਾਮ ਸਿੱਖ ਨੇ ਪੜ੍ਹਨੀਆਂ ਨੇ, ਜਿਹੜੀਆਂ ਸਿੱਖ ਰਹਿਤ ਮਰਿਆਦਾ ਵਿੱਚ ਦਰਸਾਈਆਂ ਗਈਆਂ ਨੇ ਕਿ ਸਵੇਰ ਵੇਲੇ ਸਿੱਖ ਨੇ ਇਹ ਬਾਣੀਆਂ ਪੜ੍ਹਨੀਆਂ ਨੇ ਤੇ ਸ਼ਾਮ ਵੇਲੇ ਇਹਨਾਂ ਬਾਣੀਆਂ ਦਾ ਜਾਪ ਕਰਨਾ। ਇਹ ਸਵਾਲ ਸਾਡੇ ਮਨ ਵਿੱਚ ਅਕਸਰ ਬਣਿਆ ਰਹਿੰਦਾ ਤੇ ਬਹੁਤ ਸਾਰੇ ਲੋਕ ਐਸੇ ਵੀ ਹਨ ਜਿਹੜੇ ਸਿੱਖ ਰਹਿਤ ਮਰਿਆਦਾ ਦੇ ਇਸ ਬਹੁਤ ਹੀ ਅਹਿਮ ਨੁਕਤੇ ਤੋਂ ਜਾਣੂ ਨਹੀਂ ਹੁੰਦੇ। ਉਹ ਅਕਸਰ ਹੀ ਆਪਣੀ ਮਰਜ਼ੀ ਦੇ ਨਾਲ ਪਾਠ ਕਰ ਲੈਂਦੇ ਨੇ, Nittnem ਕਰ ਲੈਂਦੇ ਨੇ। ਸਵੇਰ ਸਮੇਂ ਕੋਈ ਜਪਜੀ ਸਾਹਿਬ ਇਕੱਲਾ ਪੜ੍ਹ ਕੇ ਤੇ ਉਸ ਤੋਂ ਬਾਅਦ ਅਰਦਾਸ ਕਰ ਲੈਂਦਾ, ਸ਼ਾਮ ਨੂੰ ਸੋਦਰ ਦਾ ਪਾਠ ਕਰ ਲੈਂਦਾ। ਅਕਸਰ ਹੀ ਇਹ ਵੀ ਵੇਖਣ ਵਿੱਚ ਆਉਂਦਾ, ਜਿਹੜਾ ਪਿੰਡਾਂ ਦੇ ਗੁਰਦੁਆਰਾ ਸਾਹਿਬਾਨ ਨੇ ਉਹਨਾਂ ਦੇ ਅੰਦਰ ਵੀ ਬਹੁਤ ਵਾਰ ਜਿਹੜੇ ਗ੍ਰੰਥੀ ਸਿੰਘ ਨੇ ਉਹ ਇਸ ਗੱਲ ਤੋਂ ਅਣਜਾਣ ਰਹਿੰਦੇ ਨੇ ਕਿ ਜਿਹੜਾ ਅੰਮ੍ਰਿਤ ਵੇਲੇ ਦਾ ਸਵੇਰ ਦਾ Nittnem ਕਿਹੜਾ ਹੈ, ਕਿੰਨਾ ਹੈ, ਸ਼ਾਮ ਦਾ Nittnem ਕਿਹੜਾ ਹੈ, ਸਵੇਰ ਵੇਲੇ ਬਾਣੀਆਂ ਕਿਹੜੀਆਂ ਪੜ੍ਹਨੀਆਂ ਨੇ, ਸ਼ਾਮ ਵੇਲੇ ਕਿਹੜੀਆਂ ਪੜ੍ਹਨੀਆਂ ਨੇ। ਇਹ ਪਿੰਡਾਂ ਦੇ ਗ੍ਰੰਥੀਆਂ ਦੇ ਵਿੱਚ ਵੀ ਅਗਿਆਨਤਾ ਜਿਹੜੀ ਹੈ ਅਕਸਰ ਹੀ ਦੇਖਣ ਨੂੰ ਮਿਲ ਜਾਂਦੀ ਹੈ। ਕਈ ਵਾਰੀ ਹੁੰਦਾ ਹੈ ਪਿੰਡ ਦੇ ਵਿੱਚ ਗੁਰੂ ਘਰਾਂ ਦੇ ਅੰਦਰ ਸਵੇਰੇ ਜਪਜੀ ਸਾਹਿਬ ਦਾ ਪਾਠ ਕਰ ਲਿਆ ਜਾਂਦਾ, ਉਸ ਤੋਂ ਬਾਅਦ ਜਾਂ ਸੁਖਮਨੀ ਸਾਹਿਬ ਦੀਆਂ ਜਿਹੜੀਆਂ ਕੁਝ ਪੌੜੀਆਂ ਪੜ੍ਹ ਲਈਆਂ ਜਾਂਦੀਆਂ ਨੇ, ਕੁਝ ਥਾਵਾਂ ਤੇ ਸਵੇਰੇ ਆਸਾ ਜੀ ਦੀ ਵਾਰ ਦਾ ਪਾਠ ਪੜ੍ਹ ਲਿਆ ਜਾਂਦਾ, ਕੁਝ ਥਾਵਾਂ ਤੇ ਜਿਹੜਾ Nittnem ਦਾ ਪੂਰਾ ਪਾਠ ਹੈ ਉਹ ਵੀ ਪੜ੍ਹਿਆ ਜਾਂਦਾ। ਪਰ ਬਹੁਤ ਵਾਰੀ ਇਦਾਂ ਦੇ ਮਾਮਲੇ ਦੇਖਣ ਵਿੱਚ ਆ ਜਾਂਦੇ ਨੇ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ Nittnem ਰਹਿਤ ਮਰਿਆਦਾ ਅਨੁਸਾਰ ਕਿੰਨਾ ਕਰਨਾ ਉਹਦੇ ਤੋਂ ਅਣਜਾਣ ਰਹਿੰਦੇ ਨੇ। ਸੋ ਅੱਜ ਦਾ ਜਿਹੜਾ ਇਹ ਰਹਿਤ ਮਰਿਆਦਾ ਦੀ ਵਿਚਾਰ ਦੇ ਵਿੱਚ ਵਿਸ਼ਾ ਹੈ, ਉਹ ਜਿਹੜੀ ਸ਼ਖਸੀ ਰਹਿਣੀ ਦਾ ਹਿੱਸਾ ਹੈ ਕਿ ਸਿੱਖ ਨੇ Nittnem ਕਿੰਨੀਆਂ ਬਾਣੀਆਂ ਦਾ ਕਰਨਾ ਉਹ ਹੈ। ਸੋ ਰਹਿਤ ਮਰਿਆਦਾ ਦੇ ਵਿੱਚ ਇਸ ਬਾਰੇ ਜਿਹੜੀ ਜਾਣਕਾਰੀ ਹੈ ਉਹ ਆਪ ਜੀ ਦੇ ਨਾਲ ਸਾਂਝੀ ਕਰਾਂਗਾ। ਇਸ ਦੇ ਵਿੱਚ ਸਿੱਖ ਦੀ ਤਾਰੀਫ ਤੋਂ ਬਾਅਦ, ਸਿੱਖ ਦੀ ਜਿਹੜੀ ਪਰਿਭਾਸ਼ਾ, ਉਸ ਤੋਂ ਬਾਅਦ ਸਿੱਖ ਦੀ ਰਹਿਣੀ ਦਾ ਜ਼ਿਕਰ ਹੈ ਤੇ ਇਹ ਰਹਿਤ ਮਰਿਆਦਾ ਦੇ ਵਿੱਚ ਸਿੱਖ ਦੀ ਰਹਿਣੀ ਦੋ ਤਰ੍ਹਾਂ ਦੀ ਅੰਕਿਤ ਕੀਤੀ ਗਈ ਹੈ। ਇੱਕ ਹੈ ਸ਼ਖਸੀ ਰਹਿਣੀ ਤੇ ਦੂਸਰੀ ਪੰਥਕ। ਇੱਥੇ ਸ਼ਖਸੀ ਤੇ ਪੰਥਕ ਰਹਿਣੀ ਦਾ ਜ਼ਿਕਰ ਹੈ, ਸ਼ਖਸੀ ਜਾਂ ਪੰਥਕ ਰਹਿਣੀ ਦਾ ਜ਼ਿਕਰ ਨਹੀਂ ਹੈ। ਭਾਵ ਕਿ ਸਿੱਖ ਦੀ ਰਹਿਣੀ ਦੋ ਤਰ੍ਹਾਂ ਦੀ ਆ। ਇੱਕ ਜਿਹੜੀ ਉਹਦੀ ਨਿੱਜੀ ਤੌਰ ਤੇ, ਸ਼ਖਸੀ ਤੌਰ ਤੇ ਉਹਨੇ ਜਿਹੜਾ ਆਪਣੀ ਰਹਿਤ ਬਹਿਤ ਰੱਖਣੀ ਆ ਉਹ ਹੈ, ਤੇ ਦੂਸਰਾ ਉਹਦੀਆਂ ਪੰਥਕ ਜ਼ਿੰਮੇਵਾਰੀਆਂ ਦਾ ਜ਼ਿਕਰ ਹੈ। ਇੱਥੇ ਲਾਜ਼ਮੀ ਹੈ ਸ਼ਖਸੀ ਰਹਿਣੀ ਵੀ ਸਿੱਖ ਨੇ ਰਹਿਤ ਮਰਿਆਦਾ ਅਨੁਸਾਰ ਆਪਣੀ ਬਤੀਤ ਕਰਨੀ ਹੈ ਤੇ ਪੰਥਕ ਰਹਿਣੀ ਵਾਸਤੇ ਵੀ ਜਿਹੜੇ ਨੇਮ ਨਿਯਮ ਦਿੱਤੇ ਗਏ ਨੇ ਉਹਨਾਂ ਦਾ ਪਾਲਣ ਕਰਨਾ ਹੈ। ਸੋ ਜਿਹੜੀ ਸ਼ਖਸੀ ਰਹਿਣੀ ਹੈ ਉਹਦੇ ਵਿੱਚ ਨਾਮ ਬਾਣੀ ਦਾ ਅਭਿਆਸ ਸਭ ਤੋਂ ਪਹਿਲਾ ਜਿਹੜਾ ਉਹ ਚੈਪਟਰ ਹੈ, ਨਾਮ ਬਾਣੀ ਦਾ ਅਭਿਆਸ। ਹੁਣ ਸਵਾਲ ਹੈ ਕਿ ਸਿੱਖ ਨੇ ਕੀ ਅੰਮ੍ਰਿਤ ਵੇਲੇ ਸਭ ਤੋਂ ਪਹਿਲਾਂ Nittnem ਹੀ ਕਰਨਾ ਹੈ ਇਸ਼ਨਾਨ ਕਰਕੇ, ਜਾਂ ਕੋਈ ਹੋਰ ਵੀ ਰਹਿਤ ਮਰਿਆਦਾ ਦੇ ਵਿੱਚ ਉਹਦੇ ਵਾਸਤੇ ਕੋਈ ਨਿਰਦੇਸ਼ ਦਿੱਤੇ ਗਏ ਨੇ? ਇਹ ਬਹੁਤ ਵੱਡਾ ਸਵਾਲ ਹੈ। ਤੁਸੀਂ Sikh rehat maryada ਨੂੰ ਪੜ੍ਹੋ ਤੇ ਜਦੋਂ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ Nittnem ਕਰਨ ਤੋਂ ਪਹਿਲਾਂ ਦਾ ਇੱਕ ਜਿਹੜਾ ਸਾਡੇ ਲਈ ਨਿਯਮ ਤੈਅ ਕੀਤਾ ਗਿਆ, ਉਹ ਹੈ ਕਿ Sikh ਅੰਮ੍ਰਿਤ ਵੇਲੇ ਪਹਿਰ ਰਾਤ ਰਹਿੰਦੀ ਜਾਗ ਕੇ ਇਸ਼ਨਾਨ ਕਰੇ ਅਤੇ ਇੱਕ ਅਕਾਲ ਪੁਰਖ ਦਾ ਧਿਆਨ ਧਰਦਾ ਹੋਇਆ ਵਾਹਿਗੁਰੂ ਨਾਮ ਜਪੇ। ਮਤਲਬ Nittnem ਤੋਂ ਪਹਿਲਾਂ ਵੀ ਇਹ ਵਾਲਾ ਨਿਯਮ ਹੈ Sikh ਲਈ ਕਿ ਉਹ ਸਵੇਰੇ ਅੰਮ੍ਰਿਤ ਵੇਲੇ ਪਹਿਰ ਰਾਤ ਰਹਿੰਦਿਆਂ ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਕਰੇ ਤੇ ਇਸ਼ਨਾਨ ਕਰਨ ਤੋਂ ਬਾਅਦ Nittnem ਤੋਂ ਪਹਿਲਾਂ, Nittnem ਦੀਆਂ ਬਾਣੀਆਂ ਦਾ ਜਾਪ ਕਰਨ ਤੋਂ ਪਹਿਲਾਂ ਉਹ ਵਾਹਿਗੁਰੂ ਦਾ ਅਕਾਲ ਪੁਰਖ ਦਾ ਧਿਆਨ ਧਰਦਾ ਹੋਇਆ ਵਾਹਿਗੁਰੂ ਨਾਮ ਦਾ ਸਿਮਰਨ ਕਰੇ। Sikhi ਦੇ ਅੰਦਰ ਨਾਮ ਸਿਮਰਨ ਦਾ ਬਹੁਤ ਵੱਡਾ ਮਹੱਤਵ ਹੈ। Sikh ਲਈ ਨਾਮ ਸਿਮਰਨਾ ਬਹੁਤ ਜ਼ਰੂਰੀ ਜਿਹੜਾ ਕਾਰਜ ਹੈ ਉਹ ਦੱਸਿਆ ਗਿਆ। ਤੇ ਇਹ ਜਿਹੜਾ ਗੁਰਬਾਣੀ ਜਦੋਂ ਅਸੀਂ ਪੜ੍ਹਦੇ ਹਾਂ, ਨਾਮ ਦਾ ਜ਼ਿਕਰ, ਕਰਤਾ ਪੁਰਖ ਦੇ ਨਾਮ ਨਾਲ ਜੁੜਨ ਦੀ ਗੱਲ ਇਹ ਅਕਸਰ ਹੀ ਦੁਹਰਾਈ ਗਈ ਆ, ਬਾਰ-ਬਾਰ ਕੀਤੀ ਗਈ ਹੈ। ਤੇ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਤੋਂ ਬਾਅਦ ਤੇ Nittnem ਕਰਨ ਤੋਂ ਪਹਿਲਾਂ ਇਹ Sikh ਨੇ ਵਾਹਿਗੁਰੂ ਨਾਮ ਦਾ ਸਿਮਰਨ ਕਰਨਾ, ਅਕਾਲ ਪੁਰਖ ਦਾ ਧਿਆਨ ਧਰਦਿਆਂ ਹੋਇਆਂ ਵਾਹਿਗੁਰੂ ਨਾਮ ਦਾ ਸਿਮਰਨ ਕਰਨਾ, ਇਹ Rehat maryada ਦਾ ਪਾਰਟ ਹੈ। ਮਤਲਬ ਜਦੋਂ Sikh ਨੇ ਆਪਣੇ ਦਿਨ ਦੀ ਸ਼ੁਰੂਆਤ ਕਰਨੀ ਹੈ ਤਾਂ ਉਹਨੇ ਆਪਣੇ ਦਿਨ ਦੀ ਸ਼ੁਰੂਆਤ ਕਰਤਾ ਪੁਰਖ ਨੂੰ ਯਾਦ ਕਰਦਿਆਂ, ਉਹਦਾ ਨਾਮ ਸਿਮਰਨ ਕਰਦਿਆਂ, ਵਾਹਿਗੁਰੂ ਨਾਮ ਸਿਮਰਨ ਕਰਦਿਆਂ ਕਰਨੀ ਹੈ। ਤੇ ਉਸ ਤੋਂ ਬਾਅਦ Nittnem ਦੀਆਂ ਬਾਣੀਆਂ ਪੜ੍ਹਨੀਆਂ ਨੇ। Nittnem ਦੀਆਂ ਬਾਣੀਆਂ ਕਿਹੜੀਆਂ ਨੇ? Nittnem ਦੀਆਂ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਜਿਹੜੀਆਂ Sikh rehat maryada ਵਿੱਚ ਅੰਕਿਤ ਕੀਤੀਆਂ ਗਈਆਂ ਨੇ, ਉਹ ਹੈ ਜਪ, ਜਾਪ ਅਤੇ 10 ਸਵਈਏ ਸਰਾਵਕ ਸੁੱਧ ਵਾਲੇ। ਇਹ ਬਾਣੀਆਂ ਅੰਮ੍ਰਿਤ ਵੇਲੇ ਪੜ੍ਹਨੀਆਂ। Rehat maryada ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਜਪ। ਜਪ ਭਾਵ ਜਪਜੀ ਸਾਹਿਬ। ਜਦੋਂ ਅਸੀਂ ਜਪਜੀ ਸਾਹਿਬ ਬਾਣੀ ਨੂੰ ਪੜ੍ਹਦੇ ਹਾਂ ਤੇ ਉਹਦੇ ਵਿੱਚ ਜਪ ਜਿਹੜਾ ਉਹ ਬਾਣੀ ਦਾ ਸਿਰਲੇਖ ਹੈ। ਜੀ ਅਤੇ ਸਾਹਿਬ ਜਿਹੜੇ ਨੇ ਉਹ ਅਸੀਂ ਜਪਜੀ ਬਾਣੀ ਦੇ ਨਾਲ ਸਤਿਕਾਰ ਵਜੋਂ ਅੰਕਿਤ ਕਰਦੇ ਹਾਂ, ਦਰਜ ਕੀਤੇ ਹੋਏ ਨੇ। ਸਤਿਕਾਰ ਵਜੋਂ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਇਹ ਜਪਜੀ ਸਾਹਿਬ ਦੀ ਬਾਣੀ ਹੈ। ਜਦੋਂ ਅਸੀਂ ਸਵੇਰੇ ਅੰਮ੍ਰਿਤ ਵੇਲੇ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ ਤੇ ਉੱਥੇ ਸਾਫ਼ ਤੌਰ ਤੇ ਲਿਖਿਆ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਮੂਲ ਮੰਤਰ ਦਾ ਪਹਿਲਾਂ ਅੰਕਿਤ ਕੀਤਾ ਗਿਆ ਗੁਰੂ ਸਾਹਿਬ ਨੇ। ਮੂਲ ਮੰਤਰ ਉਚਾਰਨ ਤੋਂ ਬਾਅਦ, ਉਸ ਤੋਂ ਬਾਅਦ ਬਾਣੀ ਜਿਹੜੀ ਗੁਰਬਾਣੀ ਸ਼ੁਰੂ ਹੁੰਦੀ ਹੈ ਉਹ ਹੈ ਜਪ, ਮਤਲਬ ਸਿਰਲੇਖ ਹੈ ਬਾਣੀ ਦਾ, ਜਿਹਨੂੰ ਅਸੀਂ ਜਪਜੀ ਸਾਹਿਬ ਕਹਿੰਦੇ ਹਾਂ। ਜੀ ਤੇ ਸਾਹਿਬ ਅਸੀਂ ਸਤਿਕਾਰ ਵਜੋਂ ਸ਼ਬਦ ਵਰਤਦੇ ਹਾਂ, ਲਗਾਉਂਦੇ ਹਾਂ। ਤੇ ਜਪਜੀ ਬਾਣੀ ਦਾ ਨਾਮ ਜਪ ਹੈ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਜਪਜੀ ਬਾਣੀ ਇੱਥੋਂ ਸ਼ੁਰੂ ਹੋ ਜਾਂਦੀ ਹੈ ਜਪ ਤੋਂ, ਤੇ ਅੱਗੇ ਜਪਜੀ ਦਾ ਇਹ ਜਿਹੜਾ ਸ਼ਲੋਕ, ਉਸ ਤੋਂ ਬਾਅਦ ਅੱਗੇ 38 ਪੌੜੀਆਂ। ਸੋ ਅੰਮ੍ਰਿਤ ਵੇਲੇ ਸਭ ਤੋਂ ਪਹਿਲੀ ਬਾਣੀ ਜਿਹੜੀ ਆ ਉਹਦਾ ਜਾਪ ਜਿਹੜਾ ਕਰਨਾ ਉਹ ਹੈ ਜਪ ਬਾਣੀ, ਜਪਜੀ ਸਾਹਿਬ ਜਿਹਨੂੰ ਅਸੀਂ ਆਖਦੇ ਹਾਂ। ਤੇ ਦੂਸਰੀ ਬਾਣੀ ਹੈ ਜਾਪ, ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਰਚਿਤ ਗੁਰਬਾਣੀ ਬਾਣੀ ਹੈ, ਜਾਪ ਸਾਹਿਬ ਜਿਹਨੂੰ ਅਸੀਂ ਕਹਿੰਦੇ ਆ, ਬਾਣੀ ਦਾ ਨਾਮ ਹੈ ਜਾਪ, ਤੇ ਅਸੀਂ ਸਾਹਿਬ ਉਹਨੂੰ ਸਤਿਕਾਰ ਵਜੋਂ ਜਿਹੜਾ ਨਾਮ ਦੇ ਨਾਲ ਲਗਾਉਂਦੇ ਹਾਂ। ਜਪ, ਜਾਪ ਅਤੇ 10 ਸਵਈਏ ਸਰਾਵਕ ਸੁੱਧ ਵਾਲੇ, ਸਰਾਵਕ ਸੁੱਧ ਵਾਲੇ ਜਿਹੜੇ 10 ਸਵਈਏ ਨੇ, ਉਹ ਅਸੀਂ ਸਵੇਰੇ ਅੰਮ੍ਰਿਤ ਵੇਲੇ ਪੜ੍ਹਨੇ ਹਨ। ਹੁਣ ਇੱਥੇ ਇੱਕ ਬਹੁਤ ਵੱਡਾ ਸਵਾਲ ਵੀ ਕਈ ਵਾਰੀ ਸਾਡੇ ਮਨ 'ਚ ਆ ਜਾਂਦਾ। ਬਹੁਤ ਸਾਰੇ ਲੋਕ ਸਵੇਰ ਪੰਜ ਬਾਣੀਆਂ ਦੀ ਗੱਲ ਕਰਦੇ ਨੇ ਕਿ ਸਵੇਰ ਵੇਲੇ ਪੰਜ ਬਾਣੀਆਂ ਦਾ ਜਿਹੜਾ ਪਾਠ ਕਰਨਾ। ਇਹ ਇੱਕ ਬਹੁਤ ਵੱਡਾ ਮੁੱਦਾ ਵੀ ਪੰਥ ਦੇ ਵਿੱਚ ਬਣਿਆ ਰਹਿੰਦਾ ਅਕਸਰ ਹੀ ਕਿ ਪੰਜ ਬਾਣੀਆਂ ਕਿਉਂ ਨਹੀਂ, ਜਿਹੜੀ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ Sikh Rehat Maryada ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਛਾਪੀ ਜਾਂਦੀ ਹੈ, ਇਹਦੇ ਵਿੱਚ ਤਿੰਨ ਬਾਣੀਆਂ ਨੇ ਜਿਹੜੀਆਂ ਕਿ ਸੰਪੂਰਨ ਸਵੇਰ ਦਾ Nittnem ਨਹੀਂ ਹੈ। ਇਹ ਇੱਕ ਬਹੁਤ ਵੱਡਾ ਸਵਾਲ ਪੰਥ ਦੇ ਵਿੱਚ ਬਣਿਆ ਰਹਿੰਦਾ ਹੈ। ਪਰ ਇਹ Sikh ਪੰਥ ਦੇ ਇਹ ਜਿਹੜਾ ਡਾਕੂਮੈਂਟ ਹੈ, ਇਹ ਜਿਹੜਾ ਦਸਤਾਵੇਜ਼ ਹੈ Sikh ਪੰਥ ਨੇ ਤਿਆਰ ਕੀਤਾ Sikh Rehat Maryada ਦਾ, ਇਹ ਬਹੁਤ ਥੋੜ੍ਹੇ ਪੰਨਿਆਂ ਦਾ ਇਹ ਬਹੁਤ ਖੂਬਸੂਰਤ ਦਸਤਾਵੇਜ਼ ਹੈ ਜੀਵਨ ਜੀਣ ਲਈ, Sikh ਦੇ ਜੀਵਨ ਲਈ। ਇਹਦੇ ਵਿੱਚ ਇਹ ਤਿੰਨ ਬਾਣੀਆਂ ਦਾ ਸਵੇਰ ਵੇਲੇ ਦੀਆਂ ਦਾ ਜ਼ਿਕਰ ਹੈ ਤੇ ਜਿਹੜੀਆਂ ਸ਼ਾਮ ਨੂੰ ਬਾਣੀਆਂ ਪੜ੍ਹਨੀਆਂ ਨੇ ਉਹ ਹੈ ਸੋਦਰ ਰਹਿਰਾਸ ਸਾਹਿਬ ਸ਼ਾਮ ਵੇਲੇ ਸੂਰਜ ਡੁੱਬੇ ਪੜ੍ਹਨੀ। ਤੇ ਇਸ ਵਿੱਚ ਬਾਣੀਆਂ ਕਿਹੜੀਆਂ ਸ਼ਾਮਲ ਨੇ, ਉਹਨਾਂ ਦਾ ਵੀ ਅੱਗੇ ਜਾ ਕੇ ਵਿਸਥਾਰ ਦਿੱਤਾ, ਜਿਹੜੀਆਂ ਮੈਂ ਪੜ੍ਹ ਕੇ ਵੀ ਦੱਸ ਵੀ ਦਿੰਦਾ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖੇ ਹੋਏ 9 ਸ਼ਬਦ ਸੋਦਰ ਤੋਂ ਲੈ ਕੇ ਸ਼ਰਨ ਪਰੇ ਕੀ ਰਾਖੋ ਸਰਮਾ ਤੱਕ, ਬੇਨਤੀ ਚੌਪਈ ਪਾਤਸ਼ਾਹੀ ਦਸਵੀਂ, ਹਮਰੀ ਕਰੋ ਹਾਥ ਦੈ ਰੱਛਾ ਤੋਂ ਲੈ ਕੇ ਦੁਸ਼ਟ ਦੋਖ ਤੇ ਲੇਹੁ ਬਚਾਈ ਤੱਕ, ਸਵਈਆ ਪਾਹੇ ਗਏ ਜਬ ਤੇ ਤੁਮਰੇ ਅਤੇ ਦੋਹਰਾ ਸਗਲ ਦੁਆਰ ਕੋ ਛਾੜ ਕੇ, ਆਨੰਦ ਸਾਹਿਬ ਦੀਆਂ ਪਹਿਲੀਆਂ ਪੰਜ ਪੌੜੀਆਂ ਅਤੇ ਅੰਤਲੀ ਇੱਕ ਪੌੜੀ, ਮੁੰਦਾਵਣੀ ਅਤੇ ਸ਼ਲੋਕ ਮਹੱਲਾ ਪੰਜਵਾਂ ਤੇਰਾ ਕੀਤਾ ਜਾਤੋ ਨਾਹੀ। ਇਹ ਸ਼ਾਮ ਵੇਲੇ ਬਾਣੀ ਜਿਹੜੀ ਪੜ੍ਹੀ ਜਾਣੀ ਆ ਉਸ ਦਾ ਜ਼ਿਕਰ ਹੈ, ਜਿਸ ਨੂੰ ਅਸੀਂ ਸੋਦਰ ਰਹਿਰਾਸ ਸਾਹਿਬ ਦਾ ਨਾਮ ਜਿਹੜਾ ਨਾਮ ਨਾਲ ਅਸੀਂ ਜਿਹੜਾ ਉਹ ਯਾਦ ਕਰਦੇ ਹਾਂ। ਤੇ ਰਾਤ ਨੂੰ ਸੌਣ ਵੇਲੇ ਜਿਹੜੀ ਗੁਰਬਾਣੀ ਪੜ੍ਹਨੀ ਆ ਉਹ ਹੈ ਸੋਹਿਲਾ। ਸੋਹਿਲਾ ਦੇ ਨਾਲ ਅਸੀਂ ਸਾਹਿਬ ਸਤਿਕਾਰ ਵਜੋਂ ਲਗਾਉਂਦੇ ਆ, ਬਾਣੀ ਦਾ ਨਾਮ ਜਿਹੜਾ ਵਾ ਉਹ ਸੋਹਿਲਾ ਹੈ। ਸੋ ਇਹ ਬਾਣੀਆਂ ਜਿਹੜੀਆਂ ਨੇ ਉਹ Rehat maryada ਦਾ ਹਿੱਸਾ ਨੇ ਕਿ Sikh ਨੇ ਸਵੇਰੇ ਸ਼ਾਮ ਇਹ ਪੰਜ ਬਾਣੀਆਂ ਪੜ੍ਹਨੀਆਂ ਨੇ। ਹੁਣ ਸਵਾਲ ਜਿਹੜਾ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਅਕਸਰ ਸਵਾਲ ਪੰਥ ਦੇ ਵਿੱਚ ਪੈਦਾ ਹੁੰਦਾ ਕਿ ਸਵੇਰ ਵੇਲੇ ਦੀਆਂ ਤਿੰਨ ਬਾਣੀਆਂ ਕਿਉਂ ਨੇ, ਇਹ ਪੰਜ ਬਾਣੀਆਂ ਕਿਉਂ ਨਹੀਂ ਹਨ। ਮੈਂ ਇੱਥੇ ਇਹ ਗੱਲ ਜ਼ਿਕਰ ਕਰਨਾ ਚਾਹੁੰਦਾ ਕਿ Sikh ਪੰਥ ਦੇ ਜਿਹੜੇ ਸਾਡੇ ਇਹ ਲੋਕ ਸੀਗੇ ਜਿਨ੍ਹਾਂ ਨੇ Rehat maryada ਦੀ ਘਾੜਤ ਘੜੀ, ਇਹ ਬਹੁਤ ਸਿਆਣੇ ਸਨ। ਅਸੀਂ ਅਕਸਰ ਹੀ ਕਈ ਚੀਜ਼ਾਂ ਐਸੀਆਂ ਦੇਖਦੇ ਹਾਂ ਕਿ ਪੰਥ ਦੇ ਵਿੱਚ ਉਹ ਦੁਬਿਧਾ ਦਾ ਕਾਰਨ ਬਣ ਜਾਂਦੀਆਂ ਨੇ, ਪਰ ਉਹਦੇ ਪਿੱਛੇ ਲੌਜਿਕ, ਉਹਦੇ ਪਿੱਛੇ ਤਰਕ ਕੀ ਹੈ, ਉਹਨਾਂ ਗੱਲਾਂ ਦੀ ਅਸੀਂ ਤਹਿ ਤੱਕ ਜਾਣਾ ਜ਼ਰੂਰੀ ਨਹੀਂ ਸਮਝਦੇ। ਹਾਂ, ਮੈਂ ਇੱਕ ਗੱਲ ਕਹਿ ਦਿਆਂ ਕਿ ਜਿੰਨੀ ਵੱਧ ਗੁਰਬਾਣੀ ਪੜ੍ਹੀ ਜਾਵੇ ਉਨੀ ਘੱਟ ਹੈ। ਸੋ ਕਿਸੇ ਨੂੰ ਵੱਧ ਬਾਣੀ ਪੜ੍ਹਨ ਤੋਂ ਨਹੀਂ ਰੋਕਿਆ ਗਿਆ, ਪਰ ਜਿਹੜਾ ਇੱਥੇ ਨਿਯਮ ਤੈਅ ਕੀਤਾ ਗਿਆ, ਕਿਉਂਕਿ ਸ਼ਾਮ ਨੂੰ ਸੋਦਰ ਦੇ ਵਿੱਚ ਚੌਪਈ ਸਾਹਿਬ ਦੇ ਪਾਠ ਦਾ ਇੱਥੇ ਜਿਹੜਾ, ਜਿਵੇਂ ਮੈਂ ਹੁਣੇ ਜ਼ਿਕਰ ਕਰਕੇ ਹਟਿਆ ਕਿ ਸ਼ਾਮ ਨੂੰ ਜਿਹੜਾ ਸੋਦਰ ਦਾ ਪਾਠ ਕਰਨਾ, ਉਹਦੇ ਵਿੱਚ ਜਿਹੜੀਆਂ ਜਿਹੜੀਆਂ ਬਾਣੀਆਂ ਪੰਥ ਨੇ ਸ਼ਾਮਲ ਕਰਕੇ ਤੇ ਸੋਦਰ ਦਾ ਪਾਠ ਤੈਅ ਕੀਤਾ, ਉਹਦੇ ਵਿੱਚ ਇਹ ਚੌਪਈ ਸਾਹਿਬ ਦੀ ਬਾਣੀ ਵੀ ਦਰਜ ਕੀਤੀ ਗਈ ਹੈ। ਸੋ ਜੇਕਰ ਅਸੀਂ ਚੌਪਈ ਸਾਹਿਬ ਦੀ ਬਾਣੀ ਸਵੇਰੇ ਵੀ ਪੜ੍ਹਦੇ ਹਾਂ, ਸ਼ਾਮ ਨੂੰ ਵੀ ਪੜ੍ਹਦੇ ਹਾਂ, ਤੇ ਫਿਰ ਇਸ ਤਰ੍ਹਾਂ ਲੱਗੇਗਾ ਕਿ ਜਿਵੇਂ ਪੰਥ ਨੇ ਦੁਹਰਾਓ ਨੂੰ ਪ੍ਰਵਾਨਗੀ ਦੇ ਦਿੱਤੀ ਆ ਵੀ ਮਤਲਬ ਸਵੇਰ ਵੇਲੇ ਵੀ ਪੜ੍ਹਨੀ ਤੇ ਸ਼ਾਮ ਵੇਲੇ ਵੀ ਪੜ੍ਹਨੀ। ਇਸ ਲਈ ਪੰਥ ਨੇ ਫੈਸਲਾ ਕੀਤਾ ਕਿ ਇਹ ਵਾਲੀ ਬਾਣੀ ਜਿਹੜੀ ਸ਼ਾਮ ਦੇ Nittnem ਦਾ ਰਹਿਰਾਸ ਸਾਹਿਬ ਦਾ ਹਿੱਸਾ, ਤੇ ਆਨੰਦ ਸਾਹਿਬ ਦੀ ਜਿਹੜੀ ਬਾਣੀ ਆ ਉਹ ਵੈਸੇ ਹੀ ਜਦੋਂ ਵੀ ਅਸੀਂ ਸਵੇਰ ਦਾ Nittnem ਕਰਦੇ ਆ, ਸ਼ਾਮ ਦਾ ਕਰਦੇ ਆ ਜਾਂ ਕੋਈ ਵੀ ਸੁੱਖ ਦੁੱਖ ਦਾ ਕਾਰਜ ਕਰਦੇ ਆ, ਆਨੰਦ ਸਾਹਿਬ ਦੀ ਬਾਣੀ ਹਰ ਵੇਲੇ ਲਾਜ਼ਮੀ ਕੀਤੀ ਹੋਈ ਆ ਪੰਥ ਦੇ ਵਿੱਚ ਕਿ ਆਨੰਦ ਸਾਹਿਬ ਦਾ ਪਾਠ ਕਰਕੇ ਹੀ ਅਰਦਾਸ ਕੀਤੀ ਜਾਣੀ ਆ। ਸੋ ਪੰਥ ਨੇ ਇਸ ਕਰਕੇ ਇਹ ਫੈਸਲਾ ਕੀਤਾ ਹੋਇਆ ਕਿ Nittnem ਦੀਆਂ ਸਵੇਰ ਦੀਆਂ ਬਾਣੀਆਂ ਜਿਹੜੀਆਂ ਤਿੰਨ ਨੇ, ਸ਼ਾਮ ਦੀ ਬਾਣੀ ਰਹਿਰਾਸ ਸਾਹਿਬ ਦੀ ਹੈ ਜਿਹਦੇ ਵਿੱਚ ਚੌਪਈ ਵੀ ਆ ਜਾਂਦੀ ਆ, ਜਿਹਦੇ ਵਿੱਚ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਵੀ ਆਉਂਦੀਆਂ ਨੇ, ਤੇ ਉਸ ਤੋਂ ਬਾਅਦ ਰਾਤ ਨੂੰ ਸੌਣ ਸਮੇਂ ਸੋਹਲਾ ਸਾਹਿਬ ਦਾ ਪਾਠ ਕਰਨਾ। ਇਹ ਜਿਹੜੀਆਂ ਬਾਣੀਆਂ ਨੇ ਇਹ Nittnem ਦੀਆਂ ਬਾਣੀਆਂ ਨੇ। ਸੋ Sikh ਲਈ ਜ਼ਰੂਰੀ ਇਹ ਹੈ ਕਿ Nittnem ਦੀਆਂ ਇਹਨਾਂ ਬਾਣੀਆਂ ਦੇ ਪਾਠ ਤੋਂ ਪਹਿਲਾਂ ਅੰਮ੍ਰਿਤ ਵੇਲੇ ਜਾਗਣਾ ਤੇ ਇਸ਼ਨਾਨ ਕਰਨ ਤੋਂ ਬਾਅਦ ਕਰਤਾ ਪੁਰਖ ਦਾ, ਅਕਾਲ ਪੁਰਖ ਦਾ ਧਿਆਨ ਧਰਦਿਆਂ ਹੋਇਆਂ ਵਾਹਿਗੁਰੂ ਨਾਮ ਦਾ ਸਿਮਰਨ ਕਰਨਾ। Nittnem ਤੋਂ ਪਹਿਲਾਂ ਵਾਹਿਗੁਰੂ ਨਾਮ, ਵਾਹਿਗੁਰੂ ਦਾ ਜਾਪ ਕੀਤਾ ਜਾਣਾ ਜ਼ਰੂਰੀ ਹੈ। ਸੋ ਇਹ ਕਈ ਵਾਰੀ ਇਹੋ ਜਿਹੀਆਂ ਛੋਟੀਆਂ-ਛੋਟੀਆਂ ਜਿਹੜੀਆਂ ਗੱਲਾਂ ਨੇ, ਇਹ ਆਮ ਲੋਕ ਜਿਹੜੇ ਨੇ, ਜਿਹੜੇ ਅਸੀਂ ਲੋਕ ਆ, ਉਹ ਇਹਨਾਂ ਤੋਂ ਦੂਰ ਰਹਿੰਦੇ ਆ ਤੇ ਅਸੀਂ ਪੂਰਨ ਤੌਰ ਤੇ Rehat maryada ਦਾ ਪਾਲਣ ਨਹੀਂ ਕਰਦੇ। ਸੋ ਜੇ ਅਸੀਂ ਪੰਥ ਦਾ ਹਿੱਸਾ ਤੇ ਇਹ Rehat maryada ਦਾ ਪਾਲਣ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਹੈ। ਸੋ ਮੈਂ ਆਸ ਕਰਦਾ ਕਿ ਆਪ ਜੀ ਨੂੰ Nittnem ਸਿੱਖ ਨੇ ਕਿਹਨਾਂ ਬਾਣੀਆਂ ਦਾ ਕਰਨਾ ਤੇ ਸਾਡੇ ਲਈ ਇਹਦੀ ਮਰਿਆਦਾ ਕੀ ਹੈ, ਉਹਨਾਂ ਬਾਰੇ ਸਮਝ ਆ ਗਈ ਹੋਵੇਗੀ। ਆਪ ਜੀ ਨੂੰ ਜ਼ਰੂਰ, ਆਪ ਜੀ ਨੂੰ ਇਹਨਾਂ ਵਿਚਾਰਾਂ ਤੋਂ ਪਤਾ ਲੱਗ ਗਿਆ ਹੋਵੇਗਾ ਕਿ Sikh rehat maryada ਵਿੱਚ ਜਿਹੜਾ Nittnem ਆ ਉਹ ਕਿੰਨਾ ਤੇ ਕਿਹੜੀਆਂ-ਕਿਹੜੀਆਂ ਬਾਣੀਆਂ ਤੇ ਕਦੋਂ-ਕਦੋਂ ਕੀਤੀਆਂ ਜਾਣੀਆਂ ਨੇ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।